ਲਗਭਗ ਸੱਤਵੀਂ ਵਾਰੀ ਆਇਆ ਜੀ। ਬਹੁਤ ਹੀ ਸਤਿਕਾਰ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਾਬਾ ਭਾਗੋ ਜੀ ਦੇ ਇਸ ਮੇਲੇ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ।
ਇੱਕ ਪਾਸੇ ਤੁਸੀਂ ਜਿੱਥੇ ਬਾਕੀ ਹੋਰ ਧਾਰਮਿਕ ਸਮਾਗਮ ਕਰਦੇ ਹੋ, ਕਿਤੇ ਹੋਰ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਦੇ ਹੋ, ਸੋ ਇੱਥੇ ਆ ਕੇ ਹਰ ਵਾਰ ਸਾਲ ਆਉਂਦੇ ਹੋ, ਕੀ ਮਹਿਸੂਸ ਹੁੰਦਾ ਇੱਥੇ ਆ ਕੇ, ਕਿਵੇਂ ਦਾ ਲੱਗਦਾ ਹੈ?
ਸਭ ਤੋਂ ਵੱਡੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਗਾਉਣਾ, ਇਸ ਤੋਂ ਉਪਲਬਧੀ ਵੱਡੀ ਕੋਈ ਹੋ ਨਹੀਂ ਸਕਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਪਿੰਡ ਬੱਲ ਦੇ ਵਿੱਚ ਬਾਬਾ ਭਾਗੋ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਔਰ ਹਰ ਸਾਲ ਇੱਥੇ ਵੱਖ-ਵੱਖ punjabi ਸਿੰਗਰ ਪਹੁੰਚੇ ਨੇ ਔਰ ਇਸ ਵਕਤ ਸਾਡੇ ਵਿਚਕਾਰ ਗੁਰਮੀਤ ਮੀਤ ਨੇ, punjabi ਸਿੰਗਰ, ਗੱਲਬਾਤ ਕਰਦੇ ਇਸ ਖਾਸ ਮੌਕੇ ਤੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। dainiksavera ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਮੀਤ ਮੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਇੱਕ ਵਾਰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਸਭ ਤੋਂ ਪਹਿਲਾਂ ਦੱਸੋ ਵੀ ਕਿੰਨਵੀਂ ਵਾਰੀ ਹਾਜ਼ਰੀ ਲਵਾ ਰਹੇ ਹੋ ਇੱਥੇ?
ਲਗਭਗ ਸੱਤਵੀਂ ਵਾਰੀ ਆਇਆ ਜੀ। ਬਹੁਤ ਹੀ ਸਤਿਕਾਰ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬਾਬਾ ਭਾਗੋ ਜੀ ਦੇ ਇਸ ਮੇਲੇ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਤੇ ਬਹੁਤ ਹੀ ਭਾਵਨਾਵਾਂ ਨਾਲ ਸੰਗਤਾਂ ਦੂਰੋਂ ਨੇੜਿਓਂ ਪਹੁੰਚਦੀਆਂ ਔਰ ਬਹੁਤ ਸਾਰੇ ਕਲਾਕਾਰ ਕੁਲਦੀਪ ਮਾਣਕ ਸਾਹਿਬ ਤੋਂ ਲੈ ਕੇ ਸੁਰਿੰਦਰ ਸ਼ਿੰਦਾ ਜੀ ਤੋਂ ਲੈ ਕੇ ਬਹੁਤ ਸਾਰੇ ਕਲਾਕਾਰ ਇੱਥੇ ਗਾ ਚੁੱਕੇ ਆ ਔਰ ਬੱਲ ਪਰਿਵਾਰ ਬਹੁਤ ਹੀ ਕਲਾਕਾਰਾਂ ਨੂੰ ਪਿਆਰ ਬਖਸ਼ਦਾ, ਬਹੁਤ ਹੀ ਨਿਮਰਤਾ ਵਾਲਾ ਪਰਿਵਾਰ ਆ, ਬਹੁਤ ਖੁਸ਼ੀ ਹੁੰਦੀ ਇੱਥੇ ਆ ਕੇ।
ਬਾਈ ਜੀ, ਇੱਕ ਪਾਸੇ ਤੁਸੀਂ ਜਿੱਥੇ ਬਾਕੀ ਹੋਰ ਧਾਰਮਿਕ ਸਮਾਗਮ ਕਰਦੇ ਹੋ, ਕਿਤੇ ਹੋਰ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਦੇ ਹੋ, ਸੋ ਇੱਥੇ ਆ ਕੇ ਹਰ ਵਾਰ ਸਾਲ ਆਉਂਦੇ ਹੋ, ਕੀ ਮਹਿਸੂਸ ਹੁੰਦਾ ਇੱਥੇ ਆ ਕੇ, ਕਿਵੇਂ ਦਾ ਲੱਗਦਾ ਹੈ?
ਸਭ ਤੋਂ ਵੱਡੀ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਦੇ ਵਿੱਚ ਗਾਉਣਾ, ਇਸ ਤੋਂ ਉਪਲਬਧੀ ਵੱਡੀ ਕੋਈ ਹੋ ਨਹੀਂ ਸਕਦੀ। ਔਰ ਬੱਲ ਪਰਿਵਾਰ ਇੰਨੇ ਨਿੱਘੇ ਤਰੀਕੇ ਨਾਲ ਸੱਦਾ ਭੇਜਦਾ ਤੇ ਗਾ ਕੇ ਬਹੁਤ ਖੁਸ਼ੀ ਹੁੰਦੀ। ਔਰ ਉੱਤੋਂ ਸਿੱਖ ਇਤਿਹਾਸ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਵਾਰਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਵਾਰ, ਹੋਰ ਬਹੁਤ ਸਾਰੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਾਰੇ ਗਾਉਣਾ, ਮੈਂ ਕਹਿੰਦਾ ਕਿ ਇਸ punjab ਵਿੱਚ ਪੈਦਾ ਹੋ ਕੇ ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਣਗਾਨ ਕਰਨ ਦਾ ਮੌਕਾ ਮਿਲ ਜਾਏ ਤਾਂ ਹੋਰ ਇਸ ਤੋਂ ਵੱਡੀ ਖੁਸ਼ੀ ਕਿਹੜੀ ਹੋ ਸਕਦੀ ਹੈ?
ਬਾਈ ਜੀ, ਤੁਸੀਂ ਲੋਕ ਗਾਇਕ ਹੋ, ਆਵਾਜ਼ ਮਾਲਕ ਨੇ ਬਹੁਤ ਸੋਹਣੀ ਬਖਸ਼ੀ ਆ ਤੁਹਾਨੂੰ। ਇੱਕ ਪਾਸੇ ਜਿੱਥੇ ਬਾਕੀ ਸਮਾਗਮ ਕਰਨੇ, ਨੱਚਣ ਟੱਪਣ ਵਾਲਾ ਗਾਉਣਾ, ਤਾਂ ਉੱਥੇ ਮੈਨੂੰ ਲੱਗਦਾ ਕਿ ਇਸ ਪਾਸੇ ਇੱਕ ਵੱਖਰੀ ਤਿਆਰੀ ਕਰਨੀ ਪੈਂਦੀ ਹੋਣੀ ਹੈ, ਕਿਉਂਕਿ ਧਾਰਮਿਕ ਪ੍ਰੋਗਰਾਮ ਆ, ਉਦਾਂ ਦਾ ਸਾਨੂੰ ਗੁਣਗਾਨ ਕਰਨਾ ਪੈਂਦਾ, ਬੜੀ ਵੱਖਰੀ ਤਿਆਰੀ ਕਰਨੀ ਪੈਂਦੀ ਹੋਣੀ ਆ।
ਮੈਨੂੰ ਕਰਨੀ ਨਹੀਂ ਪੈਂਦੀ ਮੰਡ ਸਾਹਿਬ, ਅਸਲ ਵਿੱਚ ਮੈਂ ਸ਼ੁਰੂ ਕਵੀਸ਼ਰੀ ਕਰਦਾ ਸੀ ਪਹਿਲਾਂ। ਮੈਂ ਬੇਰ ਸਾਹਿਬ ਤੋਂ ਸਟਾਰਟ ਹੋਇਆ ਸੀ, ਸੁਲਤਾਨਪੁਰ ਲੋਧੀ, ਗੁਰੂ ਨਾਨਕ ਦੇਵ ਜੀ ਦੀ ਧਰਤੀ ਤੋਂ, ਤੇ ਮੈਨੂੰ ਤਿਆਰੀ ਨਹੀਂ ਕਰਨੀ ਪੈਂਦੀ ਇੰਨੀ, ਕਿਉਂਕਿ ਜਸਵੰਤ ਸੋਹਲ ਜੀ ਨੇ ਤੇ ਬਾਪੂ ਦੇਵ ਥਰੀਕਿਆਂ ਵਾਲਾ ਜੀ ਨੇ ਮੈਨੂੰ ਬਹੁਤ ਸਾਰੀਆਂ ਲੋਕ ਗੀਤ ਵਾਰਾਂ ਲਿਖ ਕੇ ਦਿੱਤੀਆਂ ਹੋਈਆਂ। ਯੋਧਿਆਂ ਦੀਆਂ ਵਾਰਾਂ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਸ਼ਹੀਦ ਊਧਮ ਸਿੰਘ ਜੀ ਗਾ ਸਕਦੇ ਹਾਂ, ਸ਼ਹੀਦ ਭਗਤ ਸਿੰਘ ਜੀ ਗਾ ਸਕਦੇ ਹਾਂ, ਕਰਤਾਰ ਸਿੰਘ ਸਰਾਭਾ ਗਾ ਸਕਦੇ ਹਾਂ। ਮੇਰੇ ਕੋਲ ਬਹੁਤ ਵੱਡਾ ਖਜ਼ਾਨਾ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਮੈਨੂੰ ਤਿਆਰੀ ਨਹੀਂ ਕਰਨੀ ਪੈਂਦੀ। ਹਾਂ, ਰਿਆਜ਼ ਜ਼ਰੂਰ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ।
ਅੱਜ ਫਿਰ ਕਿੰਨੇ ਕੁ ਘੰਟੇ ਸਾਨੂੰ ਸੁਣਨ ਨੂੰ ਮਿਲਣਗੇ ਤੁਸੀਂ ਇੱਥੇ?
ਦੇਖੋ ਜੀ, ਜਦੋਂ ਦਾ ਇੱਥੇ ਆ ਰਿਹਾ, ਤਕਰੀਬਨ ਤਿੰਨ ਗੀਤ ਦਾ ਟਾਈਮ ਮਿਲਦਾ ਹਰ ਕਲਾਕਾਰ ਨੂੰ, 15 ਕੁ ਮਿੰਟ ਦਾ ਟਾਈਮ ਹੁੰਦਾ, ਕਿਉਂਕਿ ਆਰਟਿਸਟ ਬਹੁਤ ਬਹੁਤ ਗਿਣਤੀ ਵਿੱਚ ਆਉਂਦੇ ਆ। ਜਿੱਦਾਂ ਅੱਜ ਹਰਭਜਨ ਮਾਨ ਜੀ ਹੁਣੀ ਪਹੁੰਚਣਗੇ, ਗੁਰਲੇਜ ਅਖਤਰ ਜੀ, ਸਾਡੇ ਅਲਾਪ ਜੀ, ਅਲਾਪ ਸਿਕੰਦਰ ਜੀ, ਸਿਕੰਦਰ ਸਾਹਿਬ ਜੀ ਦੇ ਬੇਟੇ, ਉਹ ਪਹੁੰਚ ਰਹੇ ਆ, ਰਵਿੰਦਰ ਗਰੇਵਾਲ ਸਾਹਿਬ ਪਹੁੰਚ ਰਹੇ ਆ, ਲਾਂਡਰਾਂ ਵਾਲਾ ਢਾਡੀ ਜਥਾ ਪਹੁੰਚ ਰਿਹਾ ਵਾ, ਕੀਰਤਨੀ ਜਥਾ ਪਹੁੰਚ ਚੁੱਕਾ ਆ। ਤੇ ਟਾਈਮ ਲਿਮਟਿਡ ਹੁੰਦਾ, ਤਿੰਨ ਤਿੰਨ ਗੀਤਾਂ ਦਾ ਟਾਈਮ ਹੁੰਦਾ, ਤੇ ਬਾਕੀ ਜਿੰਨਾ ਚਿਰ ਸੰਗਤਾਂ ਕਹਿਣਗੀਆਂ ਓਨਾ ਚਿਰ ਆਪਣੇ ਕੋਲ ਬਹੁਤ ਕੁਛ ਆ, ਮੈਨੂੰ ਭਾਵੇਂ 4 ਘੰਟੇ ਇਕੱਲੇ ਨੂੰ ਸੁਣ ਲੈਣਾ।
ਜੀ, ਕਿਆ ਬਾਤ ਹੈ। ਇੰਨਾ ਲੰਬਾ ਗਾਉਣਾ ਹਰ ਇੱਕ ਸਿੰਗਰ ਦੇ ਵੱਸ ਦੀ ਗੱਲ ਨਹੀਂ ਗੀ, ਕਿਉਂਕਿ ਇਹਨਾਂ 3-3 ਘੰਟੇ ਸਟੇਜਾਂ ਸਾਂਭਣੀਆਂ, ਜਿਹਨੇ ਰਿਆਜ਼ ਕੀਤਾ ਹੋਵੇ ਉਹੀ ਕਰ ਸਕਦਾ। ਸੋ ਅਖੀਰ ਦੇ ਵਿੱਚ ਸਾਡੀ ਜਿਹੜੀ ਸੰਗਤ ਇੱਥੇ ਪਹੁੰਚੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪਿਆਰ ਸਤਿਕਾਰ ਨਾਲ ਗੁਰਬਾਣੀ ਸਰਵਣ ਕਰੋ, ਗੁਰੂ ਸਾਹਿਬ ਦੀ ਹਾਜ਼ਰੀ ਲਾਓ, ਮੱਥਾ ਟੇਕੋ, ਤੇ ਬਹੁਤ ਸਾਰੇ ਧਾਰਮਿਕ ਜਥੇ ਪਹੁੰਚੇ ਹੋਏ ਆ, ਉਹਨਾਂ ਨੂੰ ਬੜੇ ਪਿਆਰ ਨਾਲ ਸਤਿਕਾਰ ਨਾਲ ਸੁਣੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਇਹ ਸੀ ਸਾਡੇ ਨਾਲ ਗੁਰਮੀਤ ਮੀਤ ਜੀ, ਜੋ ਇਸ ਖਾਸ ਮੌਕੇ ਤੇ ਸਾਲਾਨਾ ਜੋੜ ਮੇਲੇ ਤੇ ਪਿੰਡ ਬੱਲ ਦੇ ਵਿੱਚ ਪਹੁੰਚੇ ਨੇ। ਤੋਂ ਇਸ ਤੋਂ ਬਾਅਦ ਹੋਰ ਕਲਾਕਾਰ ਵੀ ਆਉਣਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।